ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸ਼ਾਰਟ ਕਰ ਲੈਂਦੇ ਹੋ ਗਏ, ਤੁਹਾਡੇ ਹੋ ਗਏ, ਸਾਡੇ ਨਹੀਂ ਹੋਏ। ਨਹੀਂ ਹੋਏ ਅਜੇ। ਐ ਨਾ ਕਰੋ। ਮੇਰਾ ਢਿੱਡ ਭਰਿਆ ਨਹੀਂ, ਤੁਸੀਂ ਕਹਿੰਦੇ ਮੈਂ ਭਰ ਲਿਆ।
ਪਕੌੜੇ ਚਾਰ ਤਾਂ ਖਾ ਲਏ।
ਤੁਹਾਡੇ ਕਰਕੇ, ਐਸੇ ਕਰਕੇ ਹਜਮ ਨਹੀਂ ਹੋਏ।
ਹੋ ਗਿਆ।
ਬੱਚੇ ਸਾਹਮਣੇ।
ਫੋਟੋ ਕਰ
ਸਰ, ਇੱਕ ਫੋਟੋ ਕਰ। ਆਈ ਵਣ ਵਿੱਚ।
ਮੜਾ ਪਿੱਛੇ।
ਮਾਨਯੋਗ ਸ਼੍ਰੀ ਗੌਰਵ ਯਾਦਵ IPS DGP Punjab, ਉਹਨਾਂ ਦੀਆਂ ਸਖਤ ਹਦਾਇਤਾਂ ਜੋ ਕਿ ਪੰਜਾਬ ਨੂੰ ਕ੍ਰਾਈਮ ਫ੍ਰੀ ਰੱਖਣ ਵਾਸਤੇ ਸਾਨੂੰ ਕੱਲ੍ਹ ਇੱਕ ਉਦੋਂ ਬਹੁਤ ਵੱਡੀ ਕਾਮਯਾਬੀ ਮਿਲੀ, ਜਿਹੜੀ ਕਿ ਸਾਡੇ ਮਾਨਯੋਗ DIG madam Nilambari Vijay Jagdale IPS Ludhiana range, ਜਿਨ੍ਹਾਂ ਦੇ ਨਿਰਦੇਸ਼ਾਂ ਤੇ ਮੈਡਮ ਜੋਤੀ ਯਾਦਵ ਬੈਂਸ IPS SSP police ਜ਼ਿਲ੍ਹਾ ਖੰਨਾ ਦੀ ਕਲੋਜ਼ ਸੁਪਰਵਿਜ਼ਨ ਤੇ ਦੋਰਾਹਾ ਵਿਖੇ GT road ਤੇ ਇਤਲਾਹ ਮਿਲੀ ਸੀ, ਮੁਖਬਰੀ ਹੋਈ ਸੀ, ਜਿਹੜੀ ਮੁਖਬਰੀ ਤੇ ਕਾਰਵਾਈ ਕਰਦੇ ਹੋਏ 3J banquet ਹਾਲ ਹੈ, ਢਾਬਾ ਹੈ, ਜਿਹਦਾ ਮਾਲਕ ਬਰਿੰਦਰਜੀਤ ਸਿੰਘ ਉਰਫ ਮੀਤਾ, ਵਾਸੀ ਪਿੰਡ ਦੋਰਾਹਾ, ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਬਕਾਇਦਾ ਆਰਗੇਨਾਈਜ਼ਡ ਕ੍ਰਾਈਮ, ਪੈਟੀ ਜੁਰਮ ਕਹਿਣ ਵਾਸਤੇ, ਲੇਕਿਨ ਜਿਹਦੇ ਨਾਲ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ। ਬਕਾਇਦਾ ਜੂਆ ਖਿਡਵਾ ਰਿਹਾ ਸੀ। ਉਹ ਜੂਏ ਦੇ ਵਿੱਚ ਜਿਹੜੇ ਕਰੀਬ 7 ਬੰਦੇ ਸਮੇਤ ਇਹਦੇ 7, ਇਹ ਸੱਤਵਾਂ ਹੈ, ਬਾਈ ਨੇਮ ਬਕਾਇਦਾ FIR ਦਰਜ ਕਰਕੇ, ਪਲੱਸ ਉਹ ਲੋਕ ਜਿਹੜੇ ਕਿ ਇੱਥੇ ਆ ਕੇ ਜੂਆ ਖੇਡ ਰਹੇ ਸੀ, ਲੱਖਾਂ ਦੇ ਉਹਦੇ ਤੇ ਆਪਣਾ ਪੈਸਾ ਲਾ ਕੇ, ਤੁਹਾਡੇ ਸਾਹਮਣੇ ਤੁਸੀਂ ਹੁਣੀ ਫੋਟੋ ਵੀ ਖਿੱਚੀਆਂ ਨੇ, ਕਰੰਸੀ ਚਿਪਸ ਨੇ, ਉਹ ਉਹਨਾਂ ਦੀ ਭਾਸ਼ਾ ਦੇ ਵਿੱਚ, ਜਿਹੜੀ ਕਿ ਅਸੀਂ ਹੁਣ ਤਫਤੀਸ਼ ਦੇ ਵਿੱਚ ਹੌਲੀ ਹੌਲੀ ਸਾਰਾ ਸਫਾ ਮਿਸਲ ਆਪਣੀ ਮਿਸਲ ਤੇ ਲੈ ਕੇ ਆ ਰਹੇ ਹਾਂ। ਕਰੰਸੀ ਚਿਪਸ ਜਿਹਦੇ ਵਿੱਚ ਇੱਕ ਚਿਪਸ ਉਹਨੂੰ ਉਹਨਾਂ ਨੇ ਕਿਵੇਂ ਨਾਮ ਦਿੱਤਾ ਹੈ, 10,000 ਰੁਪਇਆ ਦੀ ਇੱਕ ਚਿਪਸ ਕਰੰਸੀ ਤੇ ਕੁਝ ਚਿਪਸ ਜਿਹੜੀ ਆ ਉਹ 5000 ਦੇ, ਇਸ ਤਰ੍ਹਾਂ ਨਾਮ ਦਿੱਤਾ। ਉਹ ਸਾਰੇ ਲਾ ਕੇ ਉਹ ਜੂਆ ਖੇਡਦੇ ਨੇ। ਜੂਆ ਖੇਡ ਕੇ ਜੋ ਹੈਵੀ ਟ੍ਰਾਂਜੈਕਸ਼ਨ ਪੈਸੇ ਦੀ ਹੈ, ਉਹ ਉੱਥੇ ਉਹ ਆਪਸੀ ਮਿਲੀ ਭੁਗਤ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਦੀਆਂ ਪਾਲਿਸੀਆਂ ਦੇ ਉਲਟ, ਕਾਨੂੰਨ ਦੇ ਖਿਲਾਫ ਔਰ ਖਾਸ ਤੌਰ ਤੇ ਸਾਡਾ ਜੋ ਜੀਟੀ ਰੋਡ ਦਾ ਏਰੀਆ ਹੈ, ਆਊਟਸਕਰਟ ਤੇ ਦੋਰਾਹਾ, ਲੁਧਿਆਣਾ ਮਹਾਨਗਰ, ਜਿੱਥੋਂ ਕਿ ਬੜੇ ਵੱਡੇ ਕਾਰੋਬਾਰੀ, ਪੈਸੇ ਵਾਲੇ ਲੋਕ ਉਹ ਆ ਕੇ ਜੂਆ ਖੇਡਦੇ, ਰੰਗੇ ਹੱਥੀਂ ਸਾਡੀ CIA police Khanna ਤੇ ਦੋਰਾਹਾ ਪੁਲਿਸ DSP D Singla ਜੀ, ਇਹਨਾਂ ਦੀ ਰਹਿਨਮਾਈ ਦੇ ਹੇਠ ਉੱਥੇ ਇਹਨਾਂ ਨੂੰ ਪਕੜਿਆ। ਪਕੜ ਕੇ ਬਕਾਇਦਾ ਬਰਾਮਦਗੀ ਕੀਤੀ ਗਈ ਹੈ। ਪ੍ਰੈਸ ਨੋਟ ਤੁਹਾਨੂੰ ਦਿੱਤੇ ਗਏ ਨੇ। ਪ੍ਰੈਸ ਨੋਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ 11 ਲੱਖ 95 ਹਜ਼ਾਰ ਕੈਸ਼ ਬਰਾਮਦ ਹੋਇਆ। ਜਿਹੜੀਆਂ ਉਹ ਕਰੰਸੀ ਚਿਪਸ ਹੈ, 6-7 ਲੱਖ ਦੇ ਕਰੀਬ ਐਗਜ਼ੈਕਟ ਉਹਦੇ 'ਚ ਲਿਖਿਆ ਹੈ, ਉਹਦੀ ਬਰਾਮਦਗੀ ਹੋਈ ਹੈ। ਉਹ ਸਾਰੀ ਬਰਾਮਦਗੀ ਕਰਕੇ ਬਕਾਇਦਾ ਇੱਕ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਹੁਣ ਅਮਲ 'ਚ ਲਿਆਂਦੀ ਜਾ ਰਹੀ ਹੈ।
ਉਸ ਤਫਤੀਸ਼ ਦੇ ਦੌਰਾਨ ਇਹਦੇ ਚ ਧਾਰਾਵਾਂ ਬਕਾਇਦਾ 318 BNS, 112 BNS, ਜਿਹੜੀ ਕਿ ਉਹਦੀ ਜਿਹੜੀ ਡੈਫੀਨੇਸ਼ਨ ਹੈ, ਉਹਦੇ ਤੋਂ ਹੀ ਤੁਹਾਨੂੰ ਪਤਾ ਲੱਗ ਜਾਊਗਾ, ਨਾਨ ਬੇਲੇਬਲ ਆਫੈਂਸ, ਨਾਲ ਜਿਹੜਾ ਜੂਆ ਐਕਟ ਹੈ, ਉਹਦੀ ਧਾਰਾਵਾਂ 3, 4 ਤੇ 13, 367 ਗੈਂਬਲਿੰਗ ਐਕਟ, ਉਹਦੇ ਮੁਤਾਬਕ ਕਾਰਵਾਈ ਕੀਤੀ ਔਰ ਸਾਰੇ ਦੇ ਸਾਰੇ ਬੰਦਿਆਂ ਨੂੰ ਕਾਇਦੇ ਕਾਨੂੰਨ ਦੇ ਮੁਤਾਬਕ ਗ੍ਰਿਫਤਾਰ ਕਰਕੇ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ। ਹਰ ਇੱਕ ਬੰਦੇ ਦਾ ਰੋਲ ਦੇਖਿਆ ਜਾ ਰਿਹਾ ਹੈ ਬਰਾਮਦਗੀ ਦੇ ਮੁਤਾਬਕ, ਪਲੱਸ ਜਿਹੜੇ ਉਹਨਾਂ ਦੇ ਮੋਬਾਈਲ ਫੋਨਸ ਨੇ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ। ਫਾਈਨੈਂਸ਼ੀਅਲ ਦੇ ਮੁਤਾਬਕ ਜਿਹੜੇ ਸਾਡੇ ਫਾਈਨੈਂਸ਼ੀਅਲ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਮਿਲੇ ਨੇ ਆਫੀਸਰਸ, ਉਹਨਾਂ ਦੀ ਹੈਲਪ ਲਈ ਜਾ ਰਹੀ ਹੈ, ਸਾਈਬਰ ਕ੍ਰਾਈਮ ਦੀ ਹੈਲਪ ਲਈ ਜਾ ਰਹੀ ਹੈ। ਹਰ ਤਰੀਕੇ ਦੇ ਨਾਲ ਮੈਡਮ ਜੋਤੀ ਜਾਦਵ IPS, ਜਿਨ੍ਹਾਂ ਨੇ ਇਹ ਦ੍ਰਿੜ ਨਿਸ਼ਚਾ ਕੀਤਾ ਹੋਇਆ ਹੈ ਕਿ ਖੰਨਾ ਪੁਲਿਸ ਜ਼ਿਲ੍ਹੇ ਦੀ ਜਿਹੜੀ ਹੱਦ ਹੈ, ਉੱਥੇ ਇਹਨੂੰ ਕ੍ਰਾਈਮ ਫ੍ਰੀ ਰੱਖਣਾ ਹੈ, ਔਰ ਜਿਹੜਾ ਉਹਨਾਂ ਦਾ ਪ੍ਰੋਮਿਸ ਹੈ, ਉਹਦੇ ਮੁਤਾਬਕ ਇਹ ਜਿਹੜਾ ਜੁਰਮ ਅਸੀਂ ਜਿਹਦੇ ਤਹਿਤ ਇਹ ਮੁਕੱਦਮਾ, ਜਿਹਦੀ ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ ਹਾਂ, ਜਿਹੜਾ ਕਿ ਸਮਾਜ ਦੇ ਵਿੱਚ ਬਹੁਤ ਹੀ ਗਲਤ ਇੱਕ ਮੈਸੇਜ ਆ ਰਿਹਾ ਸੀ, ਇਹ ਹਾਈਵੇ ਤੇ ਜਿਹੜੇ ਇਹ ਹੋਟਲਸ ਨੇ, ਜਿਹੜੇ ਇਹ ਕੰਮ ਕਰਦੇ, ਜਿਹਦੇ ਨਾਲ ਸਮਾਜ ਦੇ ਵਿੱਚ ਪੁਲਿਸ ਦਾ ਅਕਸ ਵੀ ਖਰਾਬ ਹੋ ਰਿਹਾ ਸੀ, ਇਹਨੂੰ ਉਹਦੇ ਮੁਤਾਬਕ ਇੱਕ ਬੜੀ ਵੱਡੀ ਕਾਮਯਾਬੀ ਹੈ। ਔਰ ਜੋ ਮਾਨਯੋਗ SSP ਦੀਆਂ ਹਦਾਇਤਾਂ ਹੈ, ਉਹਦੇ ਮੁਤਾਬਕ ਇਹਦੀ ਤਫਤੀਸ਼ ਹੈ ਜਿਹੜੀ ਡੂੰਘਾਈ ਦੇ ਵਿੱਚ ਕਰਕੇ ਉੱਥੋਂ ਤਹਿ ਤੱਕ ਪੁੱਜਾਂਗੇ। ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ, ਇਹਦੇ ਵਿੱਚ ਹੋਰ ਕਿਹੜੇ ਵੱਡੇ ਲੈਵਲ ਦੇ ਜੁਆਰੀਏ ਨੇ, ਉਹਨਾਂ ਨੂੰ ਵੀ ਸਫਾ ਮਿਸਲ ਤੇ ਲੈ ਕੇ ਆਵਾਂਗੇ। ਨਾਮਜ਼ਦ ਕਰ ਰਹੇ ਹਾਂ, ਕੁਝ ਕਰ ਰਹੇ ਹਾਂ, ਕੁਝ ਕਰਾਂਗੇ। ਜੋ ਜਿਵੇਂ ਜਿਵੇਂ ਸਾਡੀ ਤਫਤੀਸ਼ ਅੱਗੇ ਹੋਏਗੀ, ਉਹਦੇ ਮੁਤਾਬਕ ਫਰਦਰ ਤੌਰ ਤੇ ਵੀ ਸਾਡੀ ਜੋ ਜੋ ਰਿਕਵਰੀ ਹੋਏਗੀ, ਅਸੀਂ ਬਕਾਇਦਾ SSP ਸਾਹਿਬ ਦੇ ਧਿਆਨ ਦੇ ਵਿੱਚ ਹਰ ਤਫਤੀਸ਼ ਜਿਵੇਂ ਉਹ ਦੇਖ ਰਹੇ ਨੇ ਇਹਨੂੰ ਕਲੋਜ਼ਲੀ, ਅਗਰ ਜ਼ਰੂਰਤ ਪਈ ਤੁਹਾਡੀ ਦੁਬਾਰਾ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ ਅਸੀਂ। ਤੇ ਇਹ ਬੜੀ ਵੱਡੀ ਕਾਮਯਾਬੀ ਹੈ ਔਰ ਮੈਂ ਇਹਦੇ ਵਿੱਚ ਖਾਸ ਤੌਰ ਤੇ ਬਤੌਰ SPD ਸਾਡੇ DSP D ਸ਼੍ਰੀ ਮੋਹਿਤ ਸਿੰਗਲਾ ਜੀ, ਤੇ SHO ਦੋਰਾਹਾ ਤੇ ਸਾਡਾ ਜਿਹੜਾ ਇੰਸਪੈਕਟਰ ਹਰਦੀਪ ਸਿੰਘ ਹੈ, ਇਹਦੀ ਜਿਹੜੀ ਟੀਮ ਹੈ, ਮੈਂ ਇਹਨਾਂ ਨੂੰ ਬਕਾਇਦਾ ਮੁਬਾਰਕਬਾਦ ਵੀ ਦਿੰਦਾ ਹਾਂ। ਤੇ SSP ਸਾਹਿਬ ਬਕਾਇਦਾ ਜਿਹੜੇ ਸਾਡੇ ਚੰਗੇ ਮੁਲਾਜ਼ਮ ਹੈ, ਜਿਹੜੇ ਅੱਛਾ ਕੰਮ ਕਰਦੇ ਆ, ਉਹਨਾਂ ਨੂੰ ਉਹਨਾਂ ਦੀ ਉਹ ਯੋਗਤਾ ਦੇ ਮੁਤਾਬਕ ਔਰ ਉਹਨਾਂ ਦੇ ਕੰਮ ਦੇ ਮੁਤਾਬਕ ਉਹਨਾਂ ਨੂੰ ਪ੍ਰਾਈਜ਼ ਵੀ ਦੇਣਗੇ। ਤੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਹੀ ਜਿਹੜੀ ਇਹਨਾਂ ਦੀ ਇੱਕ will power ਹੈ ਔਰ ਜਿਹੜੀ ਇਹਨਾਂ ਦੀ ਦ੍ਰਿੜ ਇੱਛਾ ਹੈ, ਉਹਦੇ ਮੁਤਾਬਕ ਆਇੰਦਾ ਵੀ ਅਸੀਂ ਆਪਣੇ ਪੁਲਿਸ ਜ਼ਿਲ੍ਹਾ ਖੰਨਾ ਨੂੰ, ਜੋ ਸਾਡੇ ਬਾਲਾਤਰ ਅਫਸਰ ਹੈ, ਉਹਨਾਂ ਦੀਆਂ ਇੱਛਾਵਾਂ ਦੇ ਮੁਤਾਬਕ ਕਾਰਵਾਈ ਕਰਦੇ ਰਹਾਂਗੇ। ਬਾਕੀ ਅਗਰ ਕੋਈ ਤੁਹਾਡਾ ਸਵਾਲ ਜਵਾਬ ਹੈ ਤਾਂ ਤੁਸੀਂ ਕਰ ਸਕਦੇ ਹੋ।
ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ ਖਿਲਾਇਆ ਜਾ ਰਿਹਾ ਸੀ ਇੱਥੇ?
ਹਾਂ। ਦੇਖੋ, ਤਫਤੀਸ਼ ਦੇ ਵਿੱਚ ਹੁਣ ਇਹ ਪਿੱਛੇ ਤੱਕ ਜਾਇਆ ਜਾ ਰਿਹਾ ਹੈ। ਬਦਨਾਮੀ ਦੇ ਮੁਤਾਬਕ ਤਾਂ, ਅਫਵਾਹਾਂ ਦੇ ਦੌਰ ਦੇ ਮੁਤਾਬਕ ਤਾਂ ਇਹ ਬੜੇ ਚਿਰ ਤੋਂ ਹੈ, ਲੇਕਿਨ ਉਹਨਾਂ ਦੇ ਮੰਨਣ ਦੇ ਮੁਤਾਬਕ ਹੈ। ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਤਰੀਕੇ ਨਾਲ ਇਹਨਾਂ ਦੇ ਮੋਬਾਈਲਸ ਨੂੰ ਖੰਗਾਲ ਰਹੇ ਹਾਂ। ਇਹ ਕਦੋਂ ਕਦੋਂ ਦੇ ਹੈ, ਕਿੰਨੇ ਚਿਰ ਤੋਂ ਹੈ, ਇਹ ਖੇਡ ਰਹੇ ਨੇ, ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਬਰ ਕ੍ਰਾਈਮ ਦੀ ਹੈਲਪ ਦੇ ਮੁਤਾਬਕ ਸਫਾ ਮਿਸਲ ਤੇ ਲੈ ਕੇ
ਸਰ, ਕਿੱਥੇ ਦੇ ਰਹਿਣ ਵਾਲੇ ਨੇ ਜੀ? ਕੀ ਇਹਦਾ ਬੈਕਗ੍ਰਾਉਂਡ ਕੀ ਹੈ ਜੀ?
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਨੇ ਜੁਆਰੀਏ? ਬੈਕਗ੍ਰਾਉਂਡ ਕੀ ਹੈ?
ਇਹਦੇ ਵਿੱਚ ਜਿਹੜੇ ਇਹ ਮੁਲਜ਼ਮ ਪਕੜੇ ਗਏ ਆ, ਜਿਹੜਾ ਮੇਨ ਇਹਦਾ ਖਿਡਾਉਣ ਵਾਲਾ ਕਿੰਗ ਪਿਨ ਤੁਹਾਨੂੰ ਦੱਸਿਆ ਹੀ ਹੈ, ਹੋਟਲ ਦਾ ਮਾਲਕ, ਪਲੱਸ ਜਿਹੜੇ ਇਹਦੇ ਇਹ 6 ਦੇ 6 ਬੰਦੇ ਮੇਨ ਜੁਆਰੀਏ, ਉਹ ਲੁਧਿਆਣਾ ਮਹਾਨਗਰ ਨੂੰ ਬਿਲੋਂਗ ਕਰਦੇ ਆ। ਔਰ ਜਿਹੜੇ ਫਰਦਰ ਹੈ, ਉਹ ਅਸੀਂ ਸਫਾ ਮਿਸਲ ਤੇ ਲੈ ਕੇ ਆਵਾਂਗੇ। ਉਹਦੇ ਵਿੱਚ ਹੋ ਸਕਦਾ ਹੈ ਲੁਧਿਆਣਾ ਤੋਂ ਅੱਗੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਵੀ ਗੱਲ
ਸਰ, ਜਿਹੜੇ ਆ 33 ਬੰਦੇ ਬੁੱਕ ਕੀਤੇ ਨੇ, ਹੁਣ ਆਪਣੀ ਕਸਟਡੀ 'ਚ ਕਿੰਨੇ ਨੇ ਤੇ ਰਿਲੀਜ਼ ਕਿੰਨੇ ਕਰੇ ਨੇ, ਫਰਾਰ ਕਿੰਨੇ ਨੇ?
ਇਹ ਦੇਖੋ, ਇਹ ਤਫਤੀਸ਼ ਦਾ ਪਾਰਟ ਹੈ। ਅਗਰ ਅਸੀਂ ਤੁਹਾਨੂੰ ਦਸੀਏ ਕਿ ਅਸੀਂ ਕਿਸੇ ਨੂੰ ਰਿਲੀਜ਼ ਕੀਤਾ ਹੈ ਜਾਂ ਕਿਸੇ ਨੂੰ ਬੇਲ ਮੁਚਲਕਾ ਜ਼ਮਾਨਤ ਤੇ ਛੱਡਿਆ ਵੀ ਹੈ, ਤਾਂ ਉਹ ਤਫਤੀਸ਼ ਦੇ ਮੁਤਾਬਕ ਇਹ ਨਹੀਂ ਕਿ ਕਿਸੇ ਨੂੰ ਫਾਰਿਗ ਕਰ ਦਿੱਤਾ ਗਿਆ ਹੈ। ਉਹਦੇ ਵਿੱਚ ਜੋ ਸਾਡਾ ਕਾਇਦੇ ਕਾਨੂੰਨ ਕਹਿੰਦਾ ਹੈ, ਜਿਹੜੇ ਬੰਦੇ ਨਾਨ ਬੇਲੇਬਲ ਆਫੈਂਸ ਦੇ ਮੁਤਾਬਕ ਨੇ, ਉਹਨਾਂ ਨੂੰ ਬਕਾਇਦਾ ਮਾਨਯੋਗ ਜੱਜ ਸਾਹਿਬ ਦੇ 24 ਘੰਟਿਆਂ ਦੇ ਅੰਦਰ ਅੰਦਰ ਪੇਸ਼ ਕਰਨਾ ਹੈ ਤੇ ਜਿਹੜੇ ਅਸੀਂ ਜ਼ਮਾਨਤਨਾਮਾ ਮੁਚਲਕਾ ਲੈ ਕੇ ਰਿਲੀਜ਼ ਕੀਤੇ ਹੈ, ਉਹਨਾਂ ਨੂੰ ਇਸ ਤਫਤੀਸ਼ ਦੇ ਵਿੱਚ ਇੱਕ ਵਾਰ ਨਹੀਂ, 10 ਵਾਰ ਵੀ ਵਾਰ-ਵਾਰ ਸ਼ਾਮਲ ਤਫਤੀਸ਼ ਕੀਤਾ ਜਾਏਗਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਵੇਂ ਤੁਹਾਡਾ ਸਵਾਲ ਹੈ ਕਿ ਟੋਟਲ 33 ਮੁਲਜ਼ਮ ਨੇ, 33 ਦੇ ਵਿੱਚੋਂ ਜਿਹੜੇ 7 ਬੰਦੇ ਨੇ, ਉਹ ਬੰਦੇ ਨਾਨ ਬੇਲੇਬਲ ਆਫੈਂਸ ਦੇ ਮੁਤਾਬਕ ਗ੍ਰਿਫਤਾਰ ਨੇ ਔਰ ਉਹਨਾਂ ਨੂੰ ਮਾਨਯੋਗ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਜਾਏਗਾ। ਤੇ ਜਿਹੜੇ ਜ਼ਮਾਨਤ ਮੁਚਲਕਾ ਦੇ ਬਾਕੀ ਬੰਦੇ ਨੇ 26, ਉਹ ਜ਼ਮਾਨਤ ਮੁਚਲਕਾ ਬਕਾਇਦਾ ਉਹ ਵੀ ਕਾਇਦੇ ਕਾਨੂੰਨ ਦੇ ਮੁਤਾਬਕ ਉਹਨਾਂ ਦਾ ਲੈ ਕੇ, ਉਹ ਤਫਤੀਸ਼ ਦਾ ਪਾਰਟ ਹੈ, ਉਹਨੂੰ ਕਲੋਜ਼ਲੀ DSP D ਸ੍ਰੀ ਮੋਹਿਤ ਸਿੰਗਲਾ ਜੀ ਵਾਚ ਕਰ ਰਹੇ ਹੈ ਤੇ ਉਵੇਂ ਉਵੇਂ ਤਫਤੀਸ਼ ਕੀਤੀ।
ਸਰ,
ਸੱਤ ਬੰਦੇ ਕਿਹੜੇ ਨੇ ਜੀ ਇਹਨਾਂ ਚੋਂ ਸਾਨੂੰ?
ਇਹ ਤੁਹਾਨੂੰ ਇਹਦੇ ਵਿੱਚ ਜਿਹੜਾ ਪ੍ਰੈਸ ਨੋਟ ਹੈ, ਤੁਸੀਂ ਪੜ੍ਹੋ, ਉਹਦੇ ਚ ਨਾਮ ਮੈਂਸ਼ਨ ਹੈ, ਲਿਸਟ ਲੱਗੀ ਹੈ ਨਾਲ।
ਨਹੀਂ, ਨਾਮ ਹੀ ਲਿਖੇ ਹੋਏ ਨੇ ਜੀ, ਗ੍ਰਿਫਤਾਰੀ ਨਹੀਂ ਲਿਖੀ ਹੋਈ।
ਨਹੀਂ ਨਹੀਂ, ਨਾਮ ਲਿਖੇ ਹੈ।
ਨਹੀਂ, ਨਾਮ ਹੈ ਨਹੀਂ ਜੀ, ਅਰੈਸਟ ਨਹੀਂ ਲਿਖੇ ਹੋਏ ਨਾਲ ਕਿਹੜੇ ਕੀਤੇ ਹੋਏ?
ਨਹੀਂ ਨਹੀਂ, ਪੜ੍ਹੋ ਚੰਗੀ ਤਰ੍ਹਾਂ, ਸਾਰਾ ਕੁਝ ਲਿਖਿਆ ਹੈ ਬਕਾਇਦਾ, ਤੁਸੀਂ ਚੰਗੀ ਤਰ੍ਹਾਂ ਪੜ੍ਹੋ।
ਅੱਗੇ ਲਿਖੇ ਹੋਏ ਨੇ। ਨਹੀਂ ਸਰ, ਜਿਹੜੇ 26 ਬੰਦੇ ਰਿਲੀਜ਼ ਕਰੇ ਨੇ, ਉਹਨਾਂ ਤੇ BNS ਜਿਹੜੀ 318 ਉਹ ਸਟੈਂਡ ਨਹੀਂ ਕਰਦੀ ਸੀ, ਕਿਉਂਕਿ ਇਹਨਾਂ ਨੇ ਜਿਹੜੀ ਚਿਪਸ ਬਣਾਈ ਆ, ਇਹ ਵੀ ਇੱਕ ਚੀਟਿੰਗ ਆ ਜੀ।
ਜਿਹੜੀ ਦੇਖੋ ਨਾ, ਇਹੀ ਚੀਜ਼ ਤਾਂ ਹੈ। ਮੈਂ ਤੁਹਾਨੂੰ ਇੱਕ ਪਹਿਲੇ ਤੁਸੀਂ ਮੇਰੀ ਜਦੋਂ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦੀ ਚਿਪਸ, ਕਰੰਸੀ ਚਿਪਸ ਇਹਨਾਂ ਦੀ ਭਾਸ਼ਾ ਦੇ ਵਿੱਚ ਕਿਵੇਂ ਕਿਵੇਂ ਹੈ, ਉਹ ਤਫਤੀਸ਼ ਦਾ ਪਾਰਟ ਹੈ। ਕਿ ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਿਆ ਵੀ ਇੱਕ ਕਰੰਸੀ ਚਿਪਸ ਨੂੰ ਇਹ 10,000 ਦਾ ਕਿਵੇਂ ਗਿਣਦੇ ਆ, 5000 ਦਾ ਕਿਵੇਂ ਨਾਮ ਦਿੱਤਾ ਹੋਇਆ, ਸਮਝ ਗਏ ਨਾ? ਫੋਲੋ ਕਰਕੇ ਉਹਦੇ ਮੁਤਾਬਕ ਜਿਹੜਾ ਹੁਣ ਜਿਵੇਂ ਤੁਹਾਡਾ ਸਵਾਲ ਹੈਗਾ, ਮੇਰਾ ਕਹਿਣ ਦਾ ਭਾਵ ਇਹ ਸਾਰਾ ਜਿਵੇਂ ਇੱਕ ਜੋ ਹੁਣ ਜਿਵੇਂ ਜਿਵੇਂ ਸਾਡੀ ਇਹਦੇ ਵਿੱਚ
ਕਹਿੰਦਾ ਮਤਲਬ ਉਹਨਾਂ ਨੂੰ ਕਲੀਨ ਚਿੱਟ ਨਹੀਂ ਹੈਗੀ, ਉਹ ਦੁਬਾਰਾ?
ਨੋ, ਕੋਈ ਕਲੀਨ ਚਿੱਟ ਨਹੀਂ, ਬਕਾਇਦਾ ਤਫਤੀਸ਼ ਹੈ। ਔਰ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਇਹਦੇ 'ਚ ਇਹਦੀ ਡੂੰਘਾਈ ਪੜਤਾਲ ਔਰ ਤਫਤੀਸ਼ ਜਾਰੀ ਹੈ ਔਰ ਡੂੰਘਾਈ ਤੱਕ ਹੋਏਗੀ। ਲਾਸਟ ਜਿਹੜਾ ਇਹਦਾ ਪਿਨ ਪੁਆਇੰਟ ਹੈ, ਕਿੱਥੋਂ ਸ਼ੁਰੂਆਤ ਹੈ ਇਹਦੇ ਚ, ਚਾਹੇ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਕਿ ਚਾਹੇ ਨੈਸ਼ਨਲ ਲੈਵਲ ਹੈ, ਚਾਹੇ ਇੰਟਰਨੈਸ਼ਨਲ ਲੈਵਲ ਤੱਕ, ਕਿੱਥੋਂ ਇਹਦੇ ਚ ਕੀ ਕੀ ਜਿਹੜਾ ਵੀ ਇਨਵੋਲਵ ਹੈ, ਉਹਨੂੰ ਇਹਦੀ ਵਿੱਚ ਬਕਾਇਦਾ ਜਿਵੇਂ ਜਿਵੇਂ ਸਾਡੀ ਤਫਤੀਸ਼ ਦੇ ਵਿੱਚ ਆਂਦਾ ਰਹੇਗਾ, ਅਸੀਂ ਕਾਰਵਾਈ ਉਵੇਂ ਉਵੇਂ ਕਰਦੇ ਹੀ ਰਹਿਣਾ ਹੈ। ਔਰ ਬਕਾਇਦਾ ਇਹਦੀ ਜਦੋਂ ਸਾਡੀ ਤਫਤੀਸ਼ ਕੰਪਲੀਟ ਹੋ ਗਈ, ਸਫਾ ਮਿਸਲ ਤੇ ਕਿਵੇਂ ਕਿਵੇਂ ਉਹਨਾਂ ਦਾ ਜਿਵੇਂ ਕਾਬਲੇ ਚਲਾਨ ਜੁਰਮ ਜਦੋਂ ਸਬੂਤ ਜਿਹੜਾ ਹੈਗਾ ਪ੍ਰੋਪਰ ਹੋ ਜਾਂਦਾ, ਅਸੀਂ ਉਹਨਾਂ ਦਾ ਚਲਾਨ ਵੀ ਪੇਸ਼ ਕਰਨਾ। ਉਹ ਸਾਰਾ ਘੁੰਮੀ ਹੈ, ਕੋਈ ਇਹ ਨਹੀਂ ਕਿ ਕਿਸੇ ਨੂੰ ਕਲੀਨ ਚਿੱਟ ਹੈ, ਨੋ, ਇਹ ਸਾਰਾ ਘੁੰਮੀ ਚੱਲ ਰਿਹਾ ਹੈ ਔਰ ਚੱਲਦਾ ਰਹੇਗਾ।
ਸਰ, ਇੱਕ ਕਲੀਅਰ ਕਰਿਓ, ਇੱਕ ਚਰਚਾ ਸੀ ਜਿਹੜੇ ਬੰਦੇ ਉੱਥੇ 33 ਦੇ ਵਿੱਚੋਂ ਕੁਝ ਬੰਦਿਆਂ ਦੇ ਖਿਲਾਫ ਜਿਵੇਂ 307 ਦੇ ਜਾਂ ਕੋਈ ਵੈਪਨ ਵਗੈਰਾ ਦੇ ਕੋਈ ਲੁਧਿਆਣੇ ਜਾਂ ਕਿਸੇ ਹੋਰ ਜ਼ਿਲ੍ਹੇ 'ਚ ਕੋਈ ਕੇਸ ਦਰਜ ਨੇ, ਇਦਾਂ ਦਾ ਕੁਝ ਸਾਹਮਣੇ ਆਇਆ ਜੀ ਰਿਕਾਰਡ 'ਚ ਜੀ?
ਉਹ ਭਾਈ ਸਾਹਿਬ ਇਸ ਤਰ੍ਹਾਂ ਹੈ, ਇਹ ਹੁਣ ਜਿਵੇਂ ਚਰਚਾ ਦੇ ਵਿੱਚ ਹੁਣ ਤੁਸੀਂ ਜਿਹੜੀ ਗੱਲ ਸੁਣੀ ਹੈ, ਅਸੀਂ ਚਰਚਾ ਤੇ ਇਤਬਾਰ ਨਹੀਂ ਕਰਦੇ, ਅਸੀਂ ਤਾਂ ਉਹਨਾਂ ਦਾ ਖੰਗਾਲ ਰਹੇ ਹਾਂ। ਖੰਗਾਲ ਦਾ ਮਤਲਬ ਉਹਨੂੰ ਦੇਖ ਰਹੇ ਹਾਂ ਇਹਨਾਂ ਦਾ ਪਿਛੋਕੜ ਕੀ ਹੈ, ਕਿਹੜੇ ਕਿਹੜੇ ਕੰਸਰਨਡ ਥਾਣੇ ਦੇ ਵਿੱਚ ਇਹਨਾਂ ਦੀ ਰਿਹਾਇਸ਼ ਹੈ ਔਰ ਕਿੱਥੇ ਕਿੱਥੇ ਇਹਨਾਂ ਦੇ ਕੀ ਪੁਰਾਣੇ ਮੁਕੱਦਮੇ ਦਰਜ ਹੈ ਜਾਂ ਜੂਏ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਜੁਰਮ ਦੇ ਵਿੱਚ ਇਨਵੋਲਵ ਹੈ, ਉਹ ਹਰ ਇੱਕ ਚੀਜ਼ ਜਿਹੜੀ ਆ ਉਹਨੂੰ ਦੇਖਿਆ ਜਾ ਰਿਹਾ ਹੈ ਔਰ ਉਹਦੇ ਮੁਤਾਬਕ ਉਹਨੂੰ ਸਫਾ ਮਿਸਲ ਤੇ ਲਿਆਂਦਾ ਜਾ ਰਿਹਾ।
ਐਸਪੀ ਸਾਹਿਬ, ਥੋੜੀ ਜਿਹੀ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ। ਜਿਹੜੇ 26 ਬੰਦੇ ਨੇ, ਸੱਤ ਤਾਂ ਤੁਸੀਂ ਕਹਿ ਰਹੇ ਹੋ ਗ੍ਰਿਫਤਾਰ, ਜਿਹੜੇ 26 ਨੇ ਉਹਨਾਂ ਨੂੰ 26 ਵੀ ਗ੍ਰਿਫਤਾਰ ਨੇ ਜੀ?
ਗ੍ਰਿਫਤਾਰ ਹੈ। ਟੋਟਲ।
ਉਹ ਸਰ ਮੌਕੇ ਤੇ ਗ੍ਰਿਫਤਾਰ ਹੋਏ ਨੇ 26 ਦੇ 26?
33 ਦੇ 33 ਬੰਦੇ ਗ੍ਰਿਫਤਾਰ।
ਅੱਛਾ, ਮੌਕੇ ਤੇ ਗ੍ਰਿਫਤਾਰ ਕੀਤੇ ਹੈ ਜੀ।
ਇੱਕ ਸਰ, ਇੱਕ ਸਵਾਲ ਤੋਂ ਹਟ
ਹਾਂ, ਇੱਕ ਬੰਦਾ ਉਹ ਹੀ ਜਿਹੜਾ ਬੰਦਾ ਹੈ ਜਿਹਦਾ ਉਹ ਹੋਟਲ ਹੈ, ਬਰਿੰਦਰਜੀਤ ਸਿੰਘ ਮੀਤਾ, ਜਿਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ 3J ਦਾ ਮਾਲਕ ਹੈ। ਉਹ ਜਦੋਂ ਰੇਡ ਕੀਤਾ, ਉਹ ਉੱਥੋਂ ਮਤਲਬ ਉਹ ਭੱਜਣ 'ਚ ਕਾਮਯਾਬ ਹੋ ਗਿਆ, ਖਿਸਕਣ 'ਚ ਕਾਮਯਾਬ ਹੋ ਗਿਆ ਉਹ ਉਸ ਵੇਲੇ। ਬਾਕੀ ਸਾਰੇ ਦੇ ਸਾਰੇ 32 ਦੇ 32 ਬੰਦੇ ਆ ਉਹ ਗ੍ਰਿਫਤਾਰ ਕੀਤੇ।
ਉਹ ਖੇਲ ਰਹੇ ਸੀ ਤਾਂ ਸੀ ਇਹ ਸਾਰੇ ਬੰਦੇ ਉੱਥੇ?
ਬਿਲਕੁਲ, ਉਹਦੀ ਵੀਡੀਓ ਬਣੀ ਹੋਈ ਹੈ, ਹਰ ਇੱਕ ਚੀਜ਼ ਦੀ ਰਿਕਵਰੀ ਦੀ ਵੀਡੀਓ ਬਣੀ ਹੋਈ ਹੈ। ਬੜਾ ਪਾਰਦਰਸ਼ੀ ਤਰੀਕੇ ਦੇ ਨਾਲ ਇਹਦੀ ਤਫਤੀਸ਼ ਪ੍ਰੋਬੇਸ਼ਨਰ ਡੀਐਸਪੀ ਡੀ ਮੋਹਿਤ ਸਿੰਗਲਾ ਜੀ ਕਲੋਜ਼ਲੀ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਹੁਤ ਨਜ਼ਦੀਕੀ ਦੇ ਵਿੱਚ, ਡੀਆਈਜੀ ਮੈਡਮ ਜਿਨ੍ਹਾਂ ਨੇ ਬਹੁਤ ਹੀ ਤਫਤੀਸ਼ ਦੇ ਵਿੱਚ ਮਾਹਰ ਨੇ ਔਰ ਸਾਨੂੰ ਪ੍ਰੋਪਰ ਉਹਨਾਂ ਦੀਆਂ ਗਾਈਡਲਾਈਨਸ ਵੀ ਮਿਲਦੀਆਂ ਨੇ, ਉਹਨਾਂ ਦੀ ਉਸ ਗਾਈਡਲਾਈਨ ਦੇ ਤਹਿਤ ਅਸੀਂ ਇਹਦੀ ਤਫਤੀਸ਼ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਡੂੰਘਾਈ 'ਚ ਕਰ ਰਹੇ ਹਾਂ ਔਰ ਉਦੋਂ ਤੱਕ ਕਰਨਾ ਹੈ ਜਦੋਂ ਤੱਕ ਲਾਸਟ ਕਿੰਗ ਪਿਨ ਇਹਦਾ ਜੋ ਵੀ ਹੈ ਉੱਥੋਂ ਤੱਕ ਨਹੀਂ ਪਹੁੰਚਦਾ।
ਇੱਕ ਸਰ, ਇਹ ਮੈਟਰ ਨਾਲ ਇੱਕ ਜੁੜਿਆ ਹੋਰ ਹੈ ਸਰ।
ਜੀ।
ਖੰਨੇ 'ਚ ਵੀ ਪਹਿਲਾਂ ਵੀ ਕਈ ਹੋਟਲ ਦੇ ਆ, ਕਈ ਆ ਚੁੱਕੇ ਆ, ਕਈ ਬੰਦੇ ਫੜੇ ਜਾ ਚੁੱਕੇ ਜਿਹੜੇ ਜੂਆ ਵਗੈਰਾ ਖਿਡਾਉਂਦੇ ਆ।
ਜੀ।
ਕਿਆ ਸਰ, ਆਪਾਂ ਨੂੰ ਦੇਖਣ ਨੂੰ ਮਿਲੂਗਾ ਆਉਣ ਟਾਈਮ 'ਚ ਉਹਨਾਂ ਤੇ ਵੀ ਸਖਤੀ ਹੋਊਗੀ ਜਾਂ?
ਬਿਲਕੁਲ ਬਿਲਕੁਲ ਭਾਈ ਸਾਹਿਬ, ਇਹ ਤੁਹਾਡਾ ਬੜਾ ਵਧੀਆ ਸਵਾਲ ਹੈ। ਮੈਂ ਇਸੇ ਕੇਸ ਤੋਂ ਬਕਾਇਦਾ ਇਹ ਦੱਸ ਦੇਣਾ ਚਾਹੁੰਦਾ ਕਿ ਖੰਨਾ ਪੁਲਿਸ ਜਿਹੜੀ ਉਹ ਦ੍ਰਿੜ ਹੈ। ਖੰਨਾ ਪੁਲਿਸ ਜ਼ਿਲ੍ਹੇ ਨੂੰ ਮਾਨਯੋਗ ਐਸਐਸਪੀ ਮੈਮ ਨੇ ਜੋ ਦ੍ਰਿੜ ਨਿਸ਼ਚਾ ਕੀਤਾ ਹੋਇਆ, ਉਹਦੇ ਮੁਤਾਬਕ ਅਸੀਂ ਇੱਥੇ ਕੋਈ ਜੁਰਮ ਨਹੀਂ ਹੋਣ, ਕ੍ਰਾਈਮ ਹੈ ਜੋ ਉਹ ਉਹਨੂੰ ਫ੍ਰੀ ਰੱਖਣਾ, ਕ੍ਰਾਈਮ ਫ੍ਰੀ ਰੱਖਣਾ। ਜਿਹੜਾ ਕੋਈ ਬੰਦਾ ਜੁਰਮ ਕਰਦਾ ਹੈ ਉਹਨੂੰ ਫੜਾਂਗੇ, ਕਾਇਦੇ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਔਰ ਇੱਥੋਂ ਇੱਕ ਮੇਰੀ ਚੇਤਾਵਨੀ ਵੀ ਹੈ, ਅਗਰ ਕੋਈ ਹੋਰ ਇਸ ਤਰੀਕੇ ਦੇ ਨਾਲ ਉਹ ਸੋਚਣ ਕਿ ਹਾਂ ਪੁਲਿਸ ਤਾਂ ਦੇਖੋ, ਨੋ ਡਾਊਟ ਅਸੀਂ ਹੀਨੀਅਸ ਕ੍ਰਾਈਮ ਦੇ ਵਿੱਚ ਜ਼ਿਆਦਾ ਲੱਗੇ ਰਹਿੰਦੇ ਹਾਂ, ਲੇਕਿਨ ਇਹ ਕਾਗਜ਼ੀ ਪੱਤਰੀ ਪੀਟੀ ਜੁਰਮ ਦੇ ਵਿੱਚ ਆ ਜਾਂਦਾ ਜੂਆ ਖਿਡਾਉਣਾ ਸਾਰਾ ਕੁਝ, ਪਰ ਸੁਸਾਇਟੀ ਦੇ ਉੱਤੇ ਇਹਦਾ ਕਿੰਨਾ ਮਾੜਾ ਅਸਰ ਹੈ, ਇਹ ਸਾਡੀ ਸਖਤ ਚੇਤਾਵਨੀ ਹੈ। ਬਾਕੀ ਵੀ ਜਿੰਨੇ ਇਸ ਤਰ੍ਹਾਂ ਦੇ ਕੋਈ ਲੁਕ ਛਿਪ ਕੇ ਕੋਈ ਹੋਟਲਾਂ 'ਚ ਖਿਲਾ ਰਹੇ ਨੇ ਜਾਂ ਕੋਈ ਬਾਹਰ ਆਊਟਸਕਰਟ ਤੇ ਕੋਈ, ਜੋ ਜੋ ਸਾਨੂੰ ਤੁਹਾਨੂੰ ਦੱਸਿਆ, ਅਸੀਂ ਆਪਣੇ ਇਨਫਾਰਮਰ ਲਾਏ ਹੋਏ ਨੇ। ਅਗਰ ਸਾਨੂੰ ਹੋਰ ਵੀ ਕੋਈ ਇਹ ਵੀ ਇਨਫੋਰਮੇਸ਼ਨ ਤੇ ਕੰਮ ਕੀਤਾ ਹੈ, ਇਸੇ ਤਰੀਕੇ ਨਾਲ ਹੋਰ ਵੀ ਸਾਡੇ ਇਨਫਾਰਮਰ ਨੇ, ਅਸੀਂ ਸਾਡੇ ਜਿਹੜੇ ਬਕਾਇਦਾ ਸਾਡੀ ਸਪੈਸ਼ਲ ਬ੍ਰਾਂਚ ਹੈ, ਸਾਡੇ ਸੀਆਈਏ ਤੋਂ ਸਾਡੇ ਕੁਝ ਇਹੋ ਜਿਹੇ ਮੁੰਡੇ ਨੇ, ਬਕਾਇਦਾ ਕੁਝ ਇਹੋ ਜਿਹੀਆਂ ਟੀਮਸ ਵੀ ਨੇ ਜਿਨ੍ਹਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਖੁਦ ਆਪਣੀ ਨਿਗਰਾਨੀ ਹੇਠ, ਜਿਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਮੇਰੇ ਸਮੇਤ ਹੋਰ ਗਜ਼ਟਿਡ ਅਫਸਰ ਨੂੰ ਮਿਲੀ ਹੋਈ ਹੈ। ਉਹਦੇ ਮੁਤਾਬਕ ਅਸੀਂ ਆਪਣੇ ਆਪਣੇ ਏਰੀਏ ਦੇ ਵਿੱਚ ਹਰ ਐਂਗਲ ਤੋਂ ਉਹ ਲੱਗੀਆਂ ਹੋਈਆਂ ਨੇ ਔਰ ਜਿੱਥੇ ਜਿੱਥੇ ਵੀ ਕੋਈ ਮੁਖਬਰੀ, ਕੋਈ ਇਨਫੋਰਮੇਸ਼ਨ ਮਿਲੇਗੀ ਕਿਸੇ ਜੁਰਮ ਬਾਰੇ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਇਹਦੇ ਵਿੱਚ ਨਾ ਤਾਸ਼ ਦੀਆਂ ਡੱਬੀਆਂ ਨੇ ਮੈਂਸ਼ਨ ਨਹੀਂ, ਕਿੰਨੀਆਂ ਬਰਾਮਦ ਹੋਈਆਂ ਨੇ ਜੀ, ਲਿਖੇ ਨਹੀਂ ਗਈ।
ਉਹਦੇ ਵਿੱਚ ਕਿੰਨੀਆਂ ਜੀ? 6।
6 ਡੱਬੀਆਂ ਬਰਾਮਦ, ਠੀਕ।